ਲਗਾਤਾਰ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਝਟਕੇ ਲੱਗਦੇ ਆ ਰਹੇ ਨੇ ਤੇ ਲੋਕ ਹੁਣ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਨਹੀਂ ਪਸੰਦ ਕਰ ਰਹੇ। ਇਸੇ ਕਰਕੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਬਹੁਤ ਵੱਡਾ ਝਟਕਾ ਜਿਹੜਾ ਅਕਾਲੀ ਦਲ ਨੂੰ ਲੱਗਿਆ। 92 ਵਿਧਾਇਕ ਆਮ ਆਦਮੀ ਪਾਰਟੀ ਦੇ ਬਣੇ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਹੋਇਆ। ਦੋ ਧੜੇ ਬਣ ਗਏ ਅਕਾਲੀ ਦਲ ਦੇ, ਇੱਕ ਬੀਬੀ ਜਗੀਰ ਕੌਰ ਤੇ ਦੂਸਰਾ ਸੁਖਬੀਰ ਬਾਦਲ ਤੋਂ ਅਸਤੀਫਾ ਮੰਗਿਆ ਗਿਆ। ਉਸੇ ਨੂੰ ਲੈ ਕੇ ਅੱਜ ਚਰਚਾ ਕਰਾਂਗੇ। ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਅੰਕਿਤ ਜੀ ਤੇ ਦਿਨੇਸ਼ ਜੀ। ਉਸੇ ਨੂੰ ਲੈ ਕੇ ਕਿ ਕਿਉਂ ਜ਼ਿਆਦਾ ਅਕਾਲੀ ਦਲ ਨੂੰ ਜਿਹੜਾ ਪੰਜਾਬ ਦੇ ਵਿੱਚ ਨੁਕਸਾਨ ਹੋ ਰਿਹਾ, ਕਿਉਂ ਪਸੰਦ ਨਹੀਂ ਕਰ ਰਹੇ ਇਸ ਟਾਈਮ ਅਕਾਲੀ ਦਲ ਨੂੰ। ਹਾਂਜੀ, ਨਮਸਕਾਰ ਅੰਕਿਤ ਜੀ।
ਨਮਸਕਾਰ ਜੀ।
ਅੰਕਿਤ ਜੀ, ਕੀ ਦੇਖਦੇ ਹੋ, ਕਿਉਂ ਜ਼ਿਆਦਾ ਜਿਹੜਾ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਨੁਕਸਾਨ ਜਿਹੜਾ ਹੋ ਰਿਹਾ ਇਸ ਟਾਈਮ?
ਅਕਾਲੀ ਦਲ ਨੂੰ ਤੁਸੀਂ ਨੁਕਸਾਨ ਦੇਖ ਸਕਦੇ ਹੋ ਕਿ ਜਿਵੇਂ 92 ਜਦੋਂ ਤੁਸੀਂ ਗੱਲ ਕੀਤੀ ਕਿ ਜਦੋਂ 2022 ਦੇ ਵਿੱਚ ਇਲੈਕਸ਼ਨ ਹੁੰਦੇ ਨੇ ਤੇ 92 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲਦੀਆਂ ਨੇ, ਠੀਕ ਹੈ।
ਜੀ ਜੀ
ਉੱਥੇ ਅਕਾਲੀ ਦਲ ਸਿਰਫ ਬਹੁਤ ਘੱਟ ਸੀਟਾਂ ਤੇ ਮਾਰਜਨ ਦਾ ਜਿਹੜਾ ਉਹ ਰਹਿ ਜਾਂਦਾ, 2 ਤੋਂ 3 ਸੀਟਾਂ ਦਾ ਮਾਰਜਨ ਰਹਿ ਜਾਂਦਾ। ਪਰ ਗੱਲ ਕਰੀਏ ਕਿ ਜੇ ਆਪਾਂ ਪਹਿਲੇ ਦੀ ਗੱਲ ਕਰੀਏ, 2017 ਦੇ ਵਿੱਚ ਵੀ ਇੰਨਾ ਮਾੜਾ ਹਾਲ ਨਹੀਂ ਸੀਗਾ, ਜਦੋਂ ਕਾਂਗਰਸ ਦੇ ਨਾਲ ਇਹਨਾਂ ਦਾ ਮੁਕਾਬਲਾ ਹੁੰਦਾ, ਉਦੋਂ ਇਹ ਗਠਬੰਧਨ ਸੀਗਾ ਇਹਨਾਂ ਦਾ, ਅਕਾਲੀ ਦਲ ਤੇ ਬੀਜੇਪੀ ਦਾ।
ਜੀ।
ਇਹਨਾਂ ਨੂੰ ਉਹਦਾ ਵੀ ਨੁਕਸਾਨ ਆਪਾਂ ਮੰਨ ਸਕਦੇ ਹਾਂ ਕਿ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਇਹਨਾਂ ਦਾ ਐਤਕੀ ਗਠਬੰਧਨ ਨਹੀਂ ਹੋਇਆ, ਉਹ ਵੀ ਨੁਕਸਾਨ ਹੋ ਸਕਦਾ। ਤੇ ਕੁਝ ਇਹਨਾਂ ਦੇ ਜਿਹੜੇ ਦੋ ਫਾੜ ਹੋਏ ਨੇ, ਉਹਨਾਂ ਚੋਂ ਕੁਝ ਜਾਣੇ ਕਹਿੰਦੇ ਆ ਕਿ ਇਹਨਾਂ ਦਾ ਬੀਜੇਪੀ ਨਾਲ ਜਿਹੜਾ ਗੱਠਜੋੜ ਹੋਣਾ ਚਾਹੀਦਾ, ਜਿਸ ਦੇ ਨਾਲ ਪਾਰਟੀ ਇੰਪਰੂਵ ਹੁੰਦੀ ਸੀਗੀ। ਤੇ ਇਹ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈ ਅਸਹਿਮਤੀ ਰਹਿਣ ਕਰਕੇ ਜਿਹੜਾ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਨਹੀਂ ਜਿਹੜੀ ਹੈ ਬਣ ਪਾ ਰਹੀ ਹੈ।
ਅੰਕਿਤ ਜੀ, ਗੱਲ ਕਰੀਏ, ਕਾਫੀ ਵਿਵਾਦ ਚੱਲਿਆ, ਕਿਸਾਨੀ ਮੁੱਦਾ ਉੱਠਿਆ, ਉਸ ਤੋਂ ਬਾਅਦ ਬੀਜੇਪੀ ਤੋਂ ਅਲੱਗ ਹੋ ਗਏ, ਕਿੰਨਾ ਕੁ ਨੁਕਸਾਨ ਇਹਨਾਂ ਨੂੰ ਦੇਖਣ ਨੂੰ ਮਿਲਿਆ ਉਸ ਤੋਂ ਬਾਅਦ?
ਜੀ ਜੀ, ਬਹੁਤ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲਿਆ ਜੀ। ਮੇਰੇ ਖਿਆਲ ਲੋਕ ਸਭਾ ਦੇ ਵਿੱਚ ਅੱਜ ਤੱਕ ਕਦੀ ਨਹੀਂ ਹੋਇਆ ਹੋਗਾ, ਕਦੀ ਵੀ ਨਹੀਂ ਹੋਇਆ ਕਿ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਜਾਵੇ।
ਜੀ।
ਜਲੰਧਰ ਦੇ ਵਿੱਚ ਚਲੋ ਅਕਾਲੀ ਦਲ ਜਦੋਂ ਬੀਜੇਪੀ ਨਾਲ ਗਠਬੰਧਨ ਸੀਗਾ ਉਦੋਂ ਵੀ ਨਹੀਂ ਜਿੱਤ ਪਾਈ, ਪਰ ਆਪਾਂ ਜਲੰਧਰ ਦੀ ਗੱਲ ਕਰੀਏ ਫਿਰ ਵੀ ਇੰਨਾ ਮਾੜਾ ਹਾਲ ਨਹੀਂ ਸੀਗਾ ਜਿਹੜਾ ਹੁਣ ਇਹਨਾਂ ਦਾ ਮਾੜਾ ਹਾਲ ਹੋ ਗਿਆ। ਮਹਿੰਦਰ ਸਿੰਘ ਕੇਪੀ ਪੁਰਾਣੇ ਲੀਡਰ ਨੇ, ਕੈਬਨਿਟ ਮੰਤਰੀ ਵੀ ਰਹੇ, ਫਿਰ ਆਪਣੇ ਮੈਂਬਰ ਆਫ ਪਾਰਲੀਮੈਂਟ ਵੀ ਰਹੇ, ਉਹ ਫਿਰ ਵੀ ਜ਼ਮਾਨਤ ਜ਼ਬਤ ਹੋਣਾ। ਕਿ ਇਹਨਾਂ ਦਾ ਗੱਠਜੋੜ ਨਾ ਹੋਣ ਕਰਕੇ ਵੀ ਇਹਨਾਂ ਦੀ ਵੈਲਿਊ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਜ਼ੀਰੋ ਹੋ ਗਈ ਹੈ।
ਦਿਨੇਸ਼ ਜੀ, ਕੀ ਕਾਰਨ ਮੰਨਦੇ ਹੋ ਤੁਸੀਂ ਅਕਾਲੀ ਦਲ ਦਾ ਇੰਨਾ ਗ੍ਰਾਫ ਜਿਹੜਾ ਥੱਲੇ ਡਿੱਗਦਾ ਰਿਹਾ, ਕੀ ਫਿਊਚਰ ਹੋ ਸਕਦਾ ਅੱਗੇ ਆਉਣ ਵਾਲੇ ਟਾਈਮ ਤੇ? ਇਹਨਾਂ ਤੋਂ ਅਸਤੀਫਾ ਵੀ ਮੰਗਿਆ ਗਿਆ AkalTakhtSahib ਤੋਂ, ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਗਿਆ। ਦੋ ਧੜੇ ਜਿਹੜੇ ਬਣ ਗਏ ਉੱਥੇ, ਮਾਫੀਨਾਮੇ ਲਈ ਇਹਨਾਂ ਨੂੰ ਬੁਲਾਇਆ ਵੀ ਗਿਆ ਉੱਥੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲੇ ਤੇ ਲੋਕਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਅਕਾਲੀ ਦਲ ਆਪਣਾ ਜਿਹੜਾ ਅਕਾਲੀ ਦਲ ਜਿਹੜੀ ਪਾਰਟੀ ਹੈ, ਇਹ ਕਦੋਂ ਬਣੀ ਤੇ ਕਦੋਂ ਉਹਦਾ ਸ਼ੁਰੂ ਹੋਇਆ ਸਿਸਟਮ।
ਜੀ।
ਅਕਾਲੀ ਦਲ ਦੇਖੋ ਜੀ, 1920 ਦੇ ਵਿੱਚ ਇਹਦਾ ਗਠਨ ਕੀਤਾ ਗਿਆ ਅਕਾਲੀ ਦਲ ਦਾ।
ਜੀ।
ਉਹ ਪੰਜਾਬ ਦੀ ਇੱਕ ਐਸੀ ਪਾਰਟੀ ਬਣਾਈ ਗਈ ਜਿਹੜੀ ਸਿੱਖਾਂ ਦੇ ਹੀ ਕਹਿ ਸਕਦੇ ਹਾਂ ਆਪਾਂ ਕਿ ਧਰਮ ਤੋਂ ਸ਼ੁਰੂ ਹੋਈ ਹੈ।
ਜੀ।
ਠੀਕ ਹੈ ਨਾ? ਮਾਸਟਰ ਤਾਰਾ ਸਿੰਘ ਜੀ ਜਿਹੜੇ ਹੈਗੇ ਆ ਨਾ, ਉਹਨਾਂ ਨੇ ਬਹੁਤ ਪਾਰਟੀ ਨੂੰ ਅੱਗੇ ਲੈ ਕੇ ਗਏ। ਮਾਸਟਰ ਤਾਰਾ ਸਿੰਘ ਦਾ ਸੁਪਨਾ ਸੀਗਾ ਕਿ ਜੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਿੱਖ ਰਹਿੰਦੇ ਆ, ਕਿਸਾਨ ਰਹਿੰਦੇ ਆ, ਉਹਨਾਂ ਦੀ ਇੱਕ ਅਲੱਗ ਪਾਰਟੀ ਹੋਵੇ ਜਿਹੜੇ ਉਹਨਾਂ ਦਾ ਸਮਰਥਨ ਕਰੇ।
ਜੀ।
ਇਹ ਹੋਇਆ ਵੀ ਹੈ।
ਜੀ।
ਇਹ ਹੋਇਆ ਵੀ ਹੈ। ਅਕਾਲੀ ਦਲ ਨੇ ਬਹੁਤ ਪੰਜਾਬ ਦਾ ਸਵਾਰਿਆ, ਮਾਸਟਰ ਤਾਰਾ ਸਿੰਘ ਤੋਂ ਲੈ ਕੇ ਤੇ ਜਦੋਂ ਤੱਕ ਪ੍ਰਕਾਸ਼ ਸਿੰਘ ਬਾਦਲ ਕਈ ਵਾਰੀ ਇੱਥੇ ਦੇ ਮੁੱਖ ਮੰਤਰੀ ਰਹਿ ਚੁੱਕੇ। ਲੋਕੀ ਬਹੁਤ ਜ਼ਿਆਦਾ ਪਿਆਰ ਕਰਦੇ ਪਾਰਟੀ ਨੂੰ।
ਜੀ।
ਬਟ ਹੁਣ ਜਿਹੜਾ ਰੁਝਾਨ ਜਿਹੜਾ ਵਾ ਲੋਕਾਂ ਦਾ, ਉਹ ਇਹਨਾਂ ਵੱਲੋਂ ਘਟਦਾ ਜਾ ਰਿਹਾ।
ਜੀ।
ਜੀ।
ਕੁਝ ਐਲੀਗੇਸ਼ਨ ਲੱਗੇ ਕਿ ਪੰਜਾਬ ਨੂੰ ਜੇ ਵਿਕਾਸ ਦੇ ਰਾਹ ਤੇ ਲਿਜਾਣ ਵਾਲੀ ਅਕਾਲੀ ਦਲ ਹੈ ਨਾ,
ਜੀ।
ਤੇ ਲੋਕਾਂ ਦੇ ਹੁਣ ਭਾਵ ਦੇ ਹਿਸਾਬ ਨਾਲ ਅਕਾਲੀ ਦਲ ਹੀ ਆ ਜਿਹਨੇ ਨਸ਼ਾ ਪ੍ਰਮੋਟ ਕੀਤਾ।
ਜੀ।
ਇਹ ਸਾਰੇ ਗੱਲ ਮੰਨਦੇ ਆ, ਇਲਜ਼ਾਮ ਲੱਗ ਰਹੇ, ਬਟ ਇਲਜ਼ਾਮ ਲੱਗਦੇ ਪਏ ਆ।
ਇਲਜ਼ਾਮ ਲੱਗ ਰਹੇ ਉਹਨਾਂ ਦੇ ਉੱਤੇ, ਹਾਂ।
ਦੇਖੋ ਅੱਗੋਂ ਕੀ ਹੁੰਦਾ, ਇਸ ਚੀਜ਼ ਦਾ ਕੋਈ ਆਪਾਂ ਪੁਸ਼ਟੀ ਨਹੀਂ ਕਰਦੇ।
ਜੀ।
ਬਟ ਅਕਾਲੀ ਦਲ ਜਿਹੜਾ ਵਾ, ਉਹ ਜਦੋਂ ਤੱਕ ਵੀ ਪੰਜਾਬ ਦੇ ਵਿੱਚ ਰਿਹਾ, ਹੁਣ ਰਿਹਾ ਤੇ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਹੁਣ ਤੇ ਉਹਨਾਂ ਦੇ ਹੈ ਹੀ ਕੁਛ ਨਹੀਂ ਨਾ।
ਜੀ।
ਇੱਕ ਸੀਟ ਉਹਨਾਂ ਨੂੰ ਮਿਲੀ ਆ, ਉਹ ਵੀ ਉਹਨਾਂ ਦੀ ਜਿਹੜੀ ਸੁਖਬੀਰ ਸਿੰਘ ਬਾਦਲ ਜੀ ਦੀ ਵਾਈਫ ਜਿਹੜੇ ਆ, ਉਹ ਹਾਂ ਕੰਮ ਕੀਤੇ, ਉਹ ਵੀ ਉਹਨਾਂ ਦੇ ਇਲਾਕੇ 'ਚ ਹੀ, ਬਠਿੰਡੇ ਏਰੀਏ 'ਚ ਹੋਇਆ ਸਾਰਾ।
ਕੰਮ ਵਗੈਰਾ ਕੀਤੇ ਨੇ। ਜੀ ਜੀ।
ਇਸ ਕਰਕੇ ਇਹ ਕਿ ਪ੍ਰਕਾਸ਼ ਸਿੰਘ ਬਾਦਲ ਜੀ ਤੱਕ ਤੇ ਜਿਹੜਾ ਨਾ ਉਹ ਅਕਾਲੀ ਦਲ ਦਾ ਬਹੁਤ ਚੰਗਾ ਰੁਤਬਾ ਰਿਹਾ। ਉਹਨਾਂ ਨੇ ਕੁੜੀਆਂ ਲਈ ਦੇਖੋ ਪੰਜਾਬ, ਖਾਸ ਕਰਕੇ ਪੰਜਾਬ ਦੇ ਸ਼ਗਨ ਸਕੀਮਾਂ ਚਲਾਈਆਂ, ਠੀਕ ਹੈ ਜੀ, ਪੰਜਾਬ ਨੂੰ ਉੱਚੀ ਰਾਹ ਤੇ ਲੈ ਕੇ ਗਏ, ਫਿਰ ਹਾਈ ਸਟਰੀਟ ਬਣਾਈ ਆ ਦਰਬਾਰ ਸਾਹਿਬ ਦੇ ਵਿੱਚ, ਠੀਕ ਹੈ। ਬਟ ਉਹਦੇ ਨਾਲ ਨਾਲ ਦੂਜਾ ਪਹਿਲੂ ਜਿਹੜਾ ਸਿੱਕੇ ਦਾ ਵਾ ਨਾ, ਉਹਨਾਂ ਦਾ ਜਿਹੜਾ ਬੜਾ ਕਹਿ ਸਕਦੇ ਹਾਂ ਆਪਾਂ ਕਿ ਪੰਜਾਬ ਨੂੰ ਦੇਣ ਦੇ ਨਾਲ ਨਾਲ ਜਿਹੜੀ ਹੈ ਨਾ, ਉਹ ਉਹਦੇ ਵਿਨਾਸ਼ ਦੇ ਵੱਲ ਵੀ ਲਾਣਾ ਸ਼ੁਰੂ ਕਰ ਦਿੱਤਾ ਗਿਆ।
ਜੀ।
ਇੱਕ ਪਾਸੇ ਦੇਖੋ ਜੀ, ਆਪਣਾ ਚਿੱਟੇ ਦਾ ਕਾਰੋਬਾਰ ਅਕਾਲੀਆਂ ਦੇ ਨਾਂ ਤੇ ਲੋਕੀ ਕਹਿਣ ਲੱਗ ਪਏ ਕਿ ਇਹ ਲੈ ਕੇ ਆਏ ਆ, ਠੀਕ ਹੈ ਜੀ। ਮੁੜ ਕੇ ਬੇਅਦਬੀ ਕਾਂਡ ਜਿਹੜਾ ਹੋਇਆ, ਉਹਦੇ 'ਚ ਵੀ ਸਿੱਖ ਧਰਮ ਨੂੰ ਬਹੁਤ ਜ਼ਿਆਦਾ ਇਹਨਾਂ ਦਾ ਮਤਲਬ ਰੋਸ ਆ ਕਿ ਹਾਂ, ਗੋਲੀ ਕਾਂਡ ਹੋਣਾ, ਬਰਬਰੀ ਹੋਣਾ, ਗੋਲੀ ਕਾਂਡ ਹੋਇਆ, ਇਨਸਾਫ ਨਹੀਂ ਮਿਲਿਆ।
ਤੇ ਬਾਈਬਲ ਕਲਾਂ ਦੇ ਵਿੱਚ ਗੋਲੀ ਕਾਂਡ ਹੋਇਆ, ਬੇਅਦਬੀਆਂ ਹੋਈਆਂ, ਚ ਇਨਸਾਫ ਨਹੀਂ ਮਿਲਿਆ।
ਉਹ ਚੀਜ਼ਾਂ ਜਿਹੜੀਆਂ ਵਾ, ਉਹ ਲੋਕਾਂ ਦੇ ਹਰਾਸ, ਲੋਕੀ ਹਰਾਸ ਹੋ ਗਏ, ਉਹਨਾਂ ਨੇ ਅਕਾਲੀ ਦਲ ਨੂੰ ਵੋਟ ਪਾਣੀ ਬੰਦ ਕਰਤੀ। ਸਭ ਤੋਂ ਵੱਡਾ ਰੀਜ਼ਨ ਇਹ ਜਿਹੜਾ ਨਾ ਮੇਨ ਇਹ ਹੋਇਆ। ਕਿਸਾਨ ਜਦੋਂ ਆਪਣਾ ਬੈਠੇ ਆ, ਉਦੋਂ ਵੀ ਇਹਨਾਂ ਵੱਲੋਂ ਕੋਈ ਵੀ ਜ਼ਿਆਦਾ ਪਿੱਛੇ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਦੀ ਪੈਰਵਾਈ ਨਹੀਂ ਕੀਤੀ। ਇਸ ਕਰਕੇ ਜਿਹੜਾ ਨਾ ਅਕਾਲੀ ਦਲ ਨੂੰ ਜਿਹੜਾ ਵਾ ਉਹ ਲੋਕੀ ਘੱਟ ਪਸੰਦ ਕਰ ਰਹੇ।
ਤੇ ਖਡੂਰ ਸਾਹਿਬ ਦੇ ਵਿੱਚ ਵੀ ਇੱਕ ਬਹੁਤ ਵੱਡੀ ਇਹਨਾਂ ਦੀ ਹਾਰ ਹੋਈ ਸੀ ਅਕਾਲੀ ਦਲ ਦੀ। ਵਿਰਸਾ ਸਿੰਘ ਵਲਟੋਹਾ ਨੂੰ ਇਹਨਾਂ ਨੇ ਉੱਥੋਂ ਖੜੇ ਕੀਤਾ ਸੀ, ਪੰਥ ਦੀ ਵੋਟ ਕਹਿ ਰਹੇ ਸੀ, ਪਰ ਉਹਨਾਂ ਨੂੰ ਇੱਕ ਤਰ੍ਹਾਂ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਨਕਾਰ ਦਿੱਤਾ ਗਿਆ ਵਾ। ਤੇ ਤੁਹਾਨੂੰ ਕੀ ਲੱਗਦਾ ਇਹਨਾਂ ਦਾ ਅੱਗੇ?
ਦੇਖੋ, ਮੈਂ ਤੁਹਾਨੂੰ ਹੁਣ ਵੀ ਇਹੀ ਗੱਲ ਪਹਿਲੇ ਕਰਕੇ ਹਟਿਆ ਨਾ। ਦੇਖੋ, ਗੱਲ ਇਹ ਹੈ ਕਿ ਜਦੋਂ ਤੱਕ ਤੁਹਾਡੀ ਕਮਿਊਨਿਟੀ ਜਿਹੜੀ ਆ ਤੁਹਾਡਾ ਸਾਥ ਨਾ ਦੇਵੇ, ਤੁਸੀਂ ਕਿੱਦਾਂ ਜਿੱਤ ਸਕਦੇ ਆ?
ਜੀ।
ਭਾਈ ਅੰਮ੍ਰਿਤਪਾਲ ਸਿੰਘ ਕਿੰਨੀਆਂ ਲੱਖ ਵੋਟਾਂ ਨਾਲ ਜਿੱਤੇ ਆ? ਕਿਉਂਕਿ ਉਹਨਾਂ ਨੇ ਉਹ ਆਹੀ ਸਰਵੇ ਕਰਕੇ ਆਏ ਆ, Tehlka Punjabi TV ਦੀ ਸਰਵੇ ਕਰਕੇ ਆਈ ਹੈ ਟੀਮ।
ਜੀ।
ਉਹ ਕਹਿੰਦੇ ਆ ਕਿ ਸਾਡੇ ਬੱਚਿਆਂ ਨੂੰ ਨਸ਼ੇ ਛਡਾਏ ਆ, ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੇ ਆ ਤੇ ਨਾਲ ਸਾਡੇ ਬੱਚਿਆਂ ਨੇ ਨਸ਼ਾ ਛੁੱਟਿਆ।
ਹੂੰ
ਤੇ ਸਾਰੇ ਲੋਕੀ ਇੱਕੋ ਇਲਜ਼ਾਮ ਲਾਉਂਦੇ ਆ ਕਿ ਅਕਾਲੀ ਦਲ ਜਦੋਂ ਦੇ ਇੱਥੇ ਸੀਗੇ ਉਦੋਂ ਦੇ ਉਹਨਾਂ ਨੇ ਜੀ ਸਾਡੇ ਆਪਣਾ ਬੱਚੇ ਜਿਹੜੇ ਆ ਉਹ ਨਸ਼ਿਆਂ ਦੇ ਵਿੱਚ ਵਾੜ ਦਿੱਤੇ ਆ। ਇਸ ਕਰਕੇ ਹੁਣ ਇੱਕ ਅਕਾਲੀ ਦਲ ਦਾ ਗੜ੍ਹ ਆ, ਗੋਇੰਦਵਾਲ ਸਾਹਿਬ ਤੋਂ ਲੈ ਕੇ ਸਾਰਾ ਅੰਮ੍ਰਿਤਸਰ ਮਾਝਾ ਏਰੀਆ ਜ਼ਿਆਦਾਤਰ ਕਿਸਾਨ ਰਹਿੰਦੇ ਨੇ, ਕਿਸਾਨ ਜ਼ਿਆਦਾਤਰ ਉੱਥੇ ਨੇ, ਫਿਰ ਲੋਕੀ ਉਹਨਾਂ ਨੂੰ ਪਸੰਦ ਕਰਦੇ ਸੀ ਉੱਥੇ। ਬਟ ਇਹ ਦੋ ਚਾਰ ਕਾਰਨਾਂ ਕਰਕੇ ਜਿਹੜੇ ਤੁਹਾਨੂੰ ਪਹਿਲੇ ਦੱਸੇ ਆ, ਇੱਕ ਬੇਅਦਬੀ ਜਿਹੜੀ ਕੀਤੀ ਗਈ ਆ, ਬੇਅਦਬੀ ਨਾ ਰੋਕੀ ਗਈ, ਉਹਦੇ ਵਿੱਚ ਵੀ ਇਨਸਾਫ ਨਹੀਂ ਮਿਲਿਆ, ਲੋਕਾਂ ਦੇ ਵਿੱਚ ਰੋਸ ਸੀਗਾ।
ਇਨਸਾਫ ਨਹੀਂ ਮਿਲਿਆ।
ਇਸ ਕਰਕੇ ਉਹਨਾਂ ਨੇ ਸਰਕਾਰ ਨੂੰ ਇਹ ਵੋਟਾਂ ਰਾਹੀਂ ਸਮਝਾ ਦਿੱਤਾ ਕਿ ਅਸੀਂ ਹੁਣ ਤੁਹਾਨੂੰ ਨਹੀਂ ਦੇਖਣਾ ਚਾਹੁੰਦੇ।
ਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲ ਕਰਦੇ ਆ, ਬਾਬਾ ਬੋਹੜ ਵੀ ਉਹਨਾਂ ਨੂੰ ਕਿਹਾ ਜਾਂਦਾ ਵਾ।
ਬਿਲਕੁਲ ਜੀ,
ਕਾਫੀ ਉਹਨਾਂ ਨੇ ਅੱਛੇ ਕੰਮ ਕੀਤੇ ਸੀਗੇ, ਲੋਕਾਂ ਦੇ ਕਰਜ਼ੇ ਮਾਫ ਕੀਤੇ, ਬਿਜਲੀ ਦੇ ਬਿੱਲ ਮਾਫ ਕੀਤੇ, ਕਾਫੀ ਮਤਲਬ ਕਿ ਲੋਕ ਪਸੰਦ ਕਰਦੇ ਸੀ। ਤੁਹਾਨੂੰ ਨੀ ਲੱਗਦਾ ਉਹਨਾਂ ਦੇ ਜਾਣ ਤੋਂ ਬਾਅਦ ਅਕਾਲੀ ਦਲ ਖਤਮ ਹੀ ਹੋ ਗਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਬਾਬਾ ਬੋਹੜ ਕਹਾਉਣਾ ਕੋਈ ਆਮ ਗੱਲ ਨਹੀਂ।
ਜੀ।
ਇੰਡੀਆ ਦਾ ਪ੍ਰਧਾਨ ਮੰਤਰੀ ਆ ਕੇ ਉਹਨਾਂ ਦੇ ਪੈਰੀ ਹੱਥ ਲਾ ਰਿਹਾ, ਇਹ ਕੋਈ ਸ਼ਖਸੀਅਤ ਮਾੜੀ ਮੋਟੀ, ਪ੍ਰਕਾਸ਼ ਸਿੰਘ ਬਾਦਲ ਕੋਈ ਸ਼ਖਸੀਅਤ ਮਾੜੀ ਮੋਟੀ ਸ਼ਖਸੀਅਤ ਨਹੀਂ।
ਜੀ।
ਬਟ ਉਹਨਾਂ ਦੇ ਦਿਮਾਗ ਦੇ ਅਨੁਸਾਰ ਜੋ ਉਹਨਾਂ ਨੇ ਰਾਜਨੀਤੀ ਕੀਤੀ, ਉੱਦਾਂ ਦੀ ਰਾਜਨੀਤੀ ਉਹਨਾਂ ਦੇ ਸੁਪੁੱਤਰ ਕੋਲ ਨਹੀਂ ਹੋ ਰਹੀ।
ਜੀ। ਦਿਨੇਸ਼ ਜੀ, ਗੱਲ ਕਰੀਏ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਬਰਗਾੜੀ ਦੇ ਵਿੱਚ, ਜੋ ਵੀ ਘਟਨਾਵਾਂ ਹੋਈਆਂ, ਗੋਲੀ ਚੱਲਣ ਦੀ ਘਟਨਾ ਹੋਈ, ਤੇ ਇੰਨੇ ਸਾਲ ਹੋ ਗਏ ਆ ਹਜੇ ਤੱਕ ਦੋਸ਼ੀ ਜਿਹੜੇ ਫੜੇ ਨਹੀਂ ਗਏ। ਤੇ ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਫੜੇ ਗਏ, ਕਿਉਂ ਇਨਸਾਫ ਨਹੀਂ ਮਿਲਿਆ? ਲੋਕ ਹਜੇ ਵੀ ਪੁੱਛ ਰਹੇ ਆ ਜਿਹੜੇ ਉਹਨਾਂ ਦੀ ਬੇਅਦਬੀ ਹੋਈ ਆ, ਤੇ ਕੀ ਕਹਿਣਾ ਚਾਹੁੰਦੇ ਹੋ ਕਿ ਲੱਗਦਾ ਤੁਹਾਨੂੰ ਇਸ ਦਾ ਵੀ ਜਿਹੜਾ ਨੁਕਸਾਨ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਹੋਇਆ?
ਜੀ ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਨੁਕਸਾਨ ਜਿਹੜਾ ਅਕਾਲੀ ਦਲ ਨੂੰ ਉਦੋਂ ਹੋਇਆ। ਅਕਾਲੀ ਦਲ ਸਰਕਾਰ 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 110 ਅੰਗਾਂ ਦੀ ਬੇਅਦਬੀ ਕੀਤੀ ਗਈ, ਉਦੋਂ ਹੋਂਦ ਸੀਗੀ।
ਜੀ।
ਇੱਕ ਮੌਜੂਦਾ ਸਰਕਾਰ ਸਿੱਖ ਧਰਮ ਦੀ ਸਰਕਾਰ ਹੋਵੇ ਤੇ ਉਹ ਇਨਸਾਫ ਹਜੇ ਤੱਕ ਜਿਹੜਾ ਨਹੀਂ ਮਿਲਿਆ, ਉਹ ਲੋਕੀ ਉਹਨੂੰ ਤਰਸ ਰਹੇ ਨੇ ਇਨਸਾਫ ਨੂੰ।
ਜੀ।
ਜੀ।
ਤੁਸੀਂ ਕਿਸੇ ਤੇ ਵੀ ਜਾ ਕੇ ਸਰਵੇ ਕਰ ਲਓ, ਕਿਸੇ ਗੁਰੂ ਘਰ ਚਲ ਜਾਓ, ਕਿਤੇ ਵੀ, ਇਹ ਵਾਲਾ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛ ਰਹੇ ਹੋ ਨਾ, ਇਹ ਸਵਾਲ ਤੁਸੀਂ ਕਿਸੇ ਗੁਰੂ ਘਰ ਚਲ ਜਾਓ ਜਾਂ ਕਿਸੇ ਵੀ ਸਾਡੇ ਸਿੱਖ ਭਰਾ ਨੂੰ ਪੁੱਛ ਲਓ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਚੀਜ਼ ਨਾ ਘਾਣ ਕਰ ਗਈ ਹੈ ਕਿ 2015 ਦੇ ਵਿੱਚ ਅਕਾਲੀ ਦਲ ਸਰਕਾਰ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਇਨਸਾਫ ਜਿਹੜਾ ਵਾ ਉਹ ਨਹੀਂ ਮਿਲਿਆ।
ਜੀ।
ਉਹਦਾ ਹੀ ਰੀਜ਼ਨ ਜਿਹੜਾ ਹੁਣ ਇਹ ਭੁਗਤ ਰਹੇ ਨੇ, ਇਹ ਉਹਨਾਂ ਨੂੰ ਭੁਗਤਣਾ ਪਏਗਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਅਕਾਲੀ ਦਲ ਜਿਹੜੀ ਸਫਾਇਆ ਹੋ ਰਿਹਾ ਹੈ, ਇਹ ਸਭ ਤੋਂ ਵੱਡਾ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਜਿਹੜੇ ਜਿਨ੍ਹਾਂ ਨੇ ਕੀਤੀ, ਉਹਨਾਂ ਨੂੰ ਹਜੇ ਤੱਕ ਜਿਹੜਾ ਵਾ ਕਾਨੂੰਨੀ ਕਾਰਵਾਈ ਉਹਨਾਂ ਤੇ ਜਿਹੜੀ ਨਹੀਂ ਹੋਈ ਜਾਂ ਉਹਨਾਂ ਨੂੰ ਨਹੀਂ ਸਜ਼ਾ ਮਿਲੀ, ਉਹ ਸਭ ਤੋਂ ਵੱਡਾ ਰੀਜ਼ਨ ਇਹ ਹੈ।
ਦਿਨੇਸ਼ ਜੀ, ਗੱਲ ਕਰੀਏ ਹੁਣ ਦੋ ਧੜੇ ਇਹਨਾਂ ਦੇ ਵਿੱਚ ਬਣ ਚੁੱਕੇ ਆ। ਸੁਖਬੀਰ ਬਾਦਲ ਤੋਂ ਅਸਤੀਫਾ ਮੰਗਿਆ ਗਿਆ ਬੀਬੀ ਜਗੀਰ ਕੌਰ ਵੱਲੋਂ, ਹੋਰ ਵੀ ਜਿਹੜੇ ਵੱਡੇ ਲੀਡਰ ਅਕਾਲੀ ਦਲ ਵੱਲੋਂ। ਜਦੋਂ ਬੇਅਦਬੀਆਂ ਹੋਈਆਂ ਸੀ, ਜਦੋਂ ਇਹ ਹੋ ਰਿਹਾ ਸੀ, ਉਦੋਂ ਕਿਉਂ ਨਹੀਂ ਇਹ ਸਾਰਾ ਇਹਨਾਂ ਨੇ ਐਕਸ਼ਨ ਲਿਆ?
ਇਹੀ ਤੇ ਖੇਡ ਸਮਝ ਨਹੀਂ ਆ ਰਹੀ ਜੀ। ਇਹ ਖੇਡ ਨੂੰ ਸਮਝਣ ਲਈ ਹੀ ਸਾਨੂੰ ਇਹ ਚੀਜ਼ਾਂ ਕਰਨੀਆਂ ਪੈ ਰਹੀਆਂ ਹੈ ਕਿ ਲੋਕੀ ਉਹਨਾਂ ਨੂੰ ਵੋਟ ਨਹੀਂ ਪਾ ਰਹੇ, ਲੋਕੀ ਉਹਨਾਂ ਨੂੰ ਸਾਹਮਣੇ ਲੈ ਕੇ ਨਹੀਂ ਆਉਣਾ ਚਾਹ ਰਹੇ। ਜੇ ਇਹਨਾਂ ਨੂੰ ਆਪਣੀ ਸਰਕਾਰ ਬਚਾਉਣੀ ਹੈ ਤੇ ਇਹਨਾਂ ਨੂੰ ਇਸ ਚੀਜ਼ ਦੇ ਉੱਤੇ ਧਿਆਨ ਦੇਣਾ ਪਏਗਾ। ਦੂਜੇ ਮੁੱਦੇ ਵੱਲ ਵੀ ਧਿਆਨ ਦਿਓ, ਬਟ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਜਿਹੜਾ ਵਾ ਉਹ ਇਹ ਹੈ। ਇਸ ਕਰਕੇ ਦੇਖੋ, ਬੀਬੀ ਜਗੀਰ ਕੌਰ ਹੁਣ ਵੱਖਰੀ ਹੋ ਗਈ, ਠੀਕ ਹੈ।
ਜੀ,
ਉਹ ਇਸੇ ਕਰਕੇ ਵੱਖਰੇ ਹੋਏ ਆ ਕਿ ਉਹਨਾਂ ਨੇ ਵੀ ਜਿਹੜਾ ਵਾ ਉਹ ਆਪਣਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਰਹਿ ਚੁੱਕੇ ਆ। ਉਹ ਵੀ ਕੀ ਪਤਾ ਇਹਨਾਂ ਤੇ ਪ੍ਰੈਸ਼ਰ ਪਾਉਂਦੇ ਹੋਣ ਕਿ ਇਸ ਚੀਜ਼ ਦਾ, ਤਾਂ ਕਰਕੇ ਇਹ ਜਿਹੜੀ ਗਠਬੰਧਨ ਟੁੱਟਦੇ ਸ਼ੁਰੂ ਹੋ ਜਾਂਦੇ ਹੁੰਦੇ। ਜਦੋਂ ਕੋਈ ਕਿਸੇ ਦੀ ਗੱਲ ਨਾ ਮੰਨੇ, ਫਿਰ ਉਹ ਚੀਜ਼ਾਂ ਬਰਕਰਾਰ ਨਹੀਂ ਰਹਿੰਦੀਆਂ।
ਤੇ ਲਗਾਤਾਰ ਜਿਹੜੀਆਂ ਵਿਵਾਦਾਂ ਵਿੱਚ ਸੁਖਬੀਰ ਬਾਦਲ ਵੀ ਰਹਿੰਦੇ ਰਹੇ ਆ, ਤੇ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਬਹੁਤ ਜ਼ਿਆਦਾ ਵਧੀਆ ਟਾਈਮ ਸੀ, ਬੇਰੁਜ਼ਗਾਰੀ ਹੋਰ ਜ਼ਿਆਦਾ ਵਧੀ ਪੰਜਾਬ ਦੇ ਵਿੱਚ, ਨਸ਼ਾ ਹੋਰ ਵਧਿਆ, ਤੇ ਕੀ ਕਾਰਨ ਮੰਨਦੇ ਹੋ ਕਿ ਇਹ ਅਕਾਲੀ ਦਲ ਦੇ ਟਾਈਮ ਤੋਂ ਜ਼ਿਆਦਾ ਹੋ ਰਿਹਾ?
ਦੇਖੋ ਜੀ, ਸਰਵੇ ਦੇ ਅਨੁਸਾਰ ਦੇਖੋ, ਸ਼ੁਰੂ ਜਦੋਂ ਦਾ ਇਹ ਅਕਾਲੀ ਦਲ ਨੇ ਹੀ ਜਿਹੜਾ ਵਾ ਲੋਕੀ ਕਹਿੰਦੇ ਆ ਕਿ ਨਸ਼ਾ ਸ਼ੁਰੂ ਕਰਵਾਇਆ। ਉਹ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਵੀ ਇਹ ਵਾਅਦੇ ਕੀਤੇ ਕਿ ਮੈਂ ਨਸ਼ਾ ਖਤਮ ਕਰ ਦੂੰਗਾ, ਕੁਝ ਵੀ ਨਹੀਂ ਹੋਇਆ। ਉਹ ਤੋਂ ਬਾਅਦ ਆ ਭਗਵੰਤ ਮਾਨ ਸਰਕਾਰ ਹੋਂਦ 'ਚ ਆਈ ਹੈ, ਉਹਨਾਂ ਨੇ ਵੀ ਬੜੇ ਵਾਅਦੇ ਕੀਤੇ ਲੋਕਾਂ ਨਾਲ ਕਿ ਅਸੀਂ ਜਿਹੜਾ ਕਿ ਉਹ ਆਪਣਾ ਨਸ਼ਾ ਖਤਮ ਕਰਾਂਗੇ। ਬਟ ਲੋਕੀ ਹੁਣ ਤੁਸੀਂ ਹੁਣ ਪਿਛਲੀ ਵੋਟਾਂ 'ਚ ਦੇਖ ਲਿਆ, ਆਮ ਆਦਮੀ ਪਾਰਟੀ ਸਰਕਾਰ ਨੂੰ ਕਿੰਨੀ ਕਿੰਨੀ ਵੋਟ ਪਈ, ਨਾ ਦੇ ਬਰਾਬਰ ਪਈ, ਠੀਕ ਹੈ ਨਾ।
ਜੀ। ਜੀ।
ਹੁਣ ਜਿਹੜੇ ਸਰਵੇ ਆਪਾਂ ਕੀਤੇ ਉਹਦੇ 'ਚ ਦੇਖੋ, ਹੁਣ ਵੋਟਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿੱਤਿਆ। ਉਹ ਕਿਉਂ ਜਿੱਤਿਆ? ਲੋਕਾਂ ਦਾ ਸਰਵੇ ਹੀ ਇੱਕੋ ਹੈ ਕਿ ਸਾਨੂੰ ਇੱਕ ਇਹੋ ਜਿਹਾ ਲੀਡਰ ਚਾਹੀਦਾ ਜਿਹੜਾ ਲੀਡਰ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੇ। ਪੰਜਾਬ ਦੇ ਵਿੱਚ ਨਸ਼ਿਆਂ ਦੀ ਲਹਿਰ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਜੀ।
ਇਸ ਕਰਕੇ ਬਾਕੀ ਮੁੱਦਿਆਂ ਤੇ ਧਿਆਨ ਰੱਖਦੇ ਰੱਖਦੇ ਇਹ ਵੀ ਮੁੱਦਾ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਬਣੇ ਉਹਨੂੰ ਜ਼ਰੂਰ ਇਹ ਧਿਆਨ ਦੇਣਾ ਚਾਹੀਦਾ।
ਦਿਨੇਸ਼ ਜੀ, ਆਪਾਂ ਗੱਲ ਕਰਦੇ ਹਾਂ, ਲੋਕਾਂ ਨੂੰ ਜਿਹੜਾ ਵਾ ਹਰੇਕ ਸਰਕਾਰ ਕੋਈ ਵੀ ਆਵੇ ਲਾਲਚ ਦਿੱਤਾ ਜਾਂਦਾ, ਫ੍ਰੀ ਬਿਜਲੀ ਦਾ ਬਿੱਲ, ਫ੍ਰੀ ਕਿਰਾਇਆ, ਫ੍ਰੀ ਕਣਕ ਆਟਾ ਦਾਲ, ਤੇ ਲੋਕਾਂ ਦਾ ਜਿਹੜਾ ਇਹ ਜਿਹੜੀਆਂ ਸਰਕਾਰਾਂ ਦਾ ਧਿਆਨ ਜਿਹੜਾ ਨਸ਼ੇ ਵੱਲ ਜਿਹੜਾ ਨਹੀਂ ਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ। ਦੇਖੋ, ਲੋਕੀ ਸਾਡੇ ਪੰਜਾਬ ਦੇ ਜਿਹੜੇ ਆ ਨਾ ਇਸ ਟਾਈਮ ਉਹਨਾਂ ਨੂੰ ਫ੍ਰੀ ਖਾਣ ਦੀ ਆਦਤ ਜਿਹੜੀ ਆ ਉਹ ਪਾ ਦਿੱਤੀ ਗਈ ਹੈ।
ਜੀ।
ਪਰ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਸ਼ੁਰੂ ਕੀਤਾ ਸੀ ਆਟਾ ਦਾਲ ਸਕੀਮ, ਉਹਨਾਂ ਨੇ ਸ਼ੁਰੂ ਕੀਤੀ, ਬਟ ਲੋਕਾਂ ਨੂੰ ਅਸੀਂ ਆਪਣੇ ਚੈਨਲ ਰਾਹੀਂ, ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਫ੍ਰੀ ਚੀਜ਼ਾਂ ਨੂੰ ਨਾ ਲਿਆ ਜਾਵੇ।
ਜੀ।
ਫ੍ਰੀ ਚੀਜ਼ਾਂ ਤੁਹਾਡਾ ਦਿਮਾਗ ਜਿਹੜਾ ਵਾ ਉਹ ਇੱਕ ਫ੍ਰੀ ਵਾਲੇ ਪਾਸੇ ਕਰਕੇ ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਖਰਾਬ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ।
ਜੀ।
ਨਸ਼ੇ ਤੁਹਾਡੇ ਜਵਾਨੀ ਨੂੰ ਖਰਾਬ ਕਰ ਰਹੇ ਨੇ, ਕਿਉਂਕਿ ਲੋਕਾਂ ਦਾ ਦਿਮਾਗ ਤੇ ਫ੍ਰੀ ਵਾਲੇ ਪਾਸੇ ਹੋ ਗਿਆ।
ਜੀ।
ਲੇਡੀਜ਼ ਬੱਸਾਂ ਫ੍ਰੀ ਕਰ ਰਹੀਆਂ, ਦੇਖੋ ਸਫ਼ਰ ਫ੍ਰੀ ਕਰ ਰਹੀਆਂ, ਠੀਕ ਹੈ ਨਾ? ਸਰਕਾਰ ਨੂੰ ਇਹ ਚਾਹੀਦਾ ਕਿ ਉਸ ਜਿਹੜੀ ਮਹਿੰਗਾਈ ਨੂੰ ਘਟਾਵੇ, ਸਸਤੀ ਕਰ ਦੇਵੇ, ਬਟ ਫ੍ਰੀ ਨਾ ਕਰੇ। ਲੋਕਾਂ ਨੂੰ ਜਾਗਰੂਕ ਕਰਨਾ ਚਾਹਾਂਗੇ ਕਿ ਲੋਕੀ ਜਿਹੜੇ ਆ ਆਪਣਾ ਇਹ ਵਾਲੇ ਦਿਮਾਗ ਨੂੰ ਸੈੱਟ ਕਰ ਲੈਣ ਕਿ ਇੱਕ ਪਾਸੋਂ ਤੁਹਾਨੂੰ ਫ੍ਰੀ ਖਾਣਾ ਖਵਾ ਰਹੇ ਨੇ, ਦੂਜੇ ਪਾਸੇ ਤੁਹਾਡੀ ਜਵਾਨੀ, ਤੁਹਾਡੇ ਬੱਚੇ ਵੀ ਰੁਲਦੇ ਜਾ ਰਹੇ ਨੇ।
ਦਿਨੇਸ਼ ਜੀ, ਗੱਲ ਕਰੀਏ ਅੱਜ ਤੁਹਾਨੂੰ ਪਤਾ ਹਰੇਕ ਗਲੀ ਮੁਹੱਲੇ ਦੇ ਵਿੱਚ ਨਸ਼ਾ ਜਿਹੜਾ ਬਹੁਤ ਜ਼ਿਆਦਾ ਵਿਕਣ ਲੱਗ ਗਿਆ। ਤੁਹਾਨੂੰ ਕੀ ਲੱਗਦਾ ਸਰਕਾਰ ਨੂੰ ਪਤਾ ਨਹੀਂ ਹੈ? ਹਰੇਕ ਗਲੀ ਦੇ ਵਿੱਚ ਬੱਚੇ ਬੱਚੇ ਨੂੰ ਪਤਾ ਕਿ ਨਸ਼ਾ ਕਿੱਥੇ ਵਿਕ ਰਿਹਾ, ਕਿ ਕੌਣ ਵੇਚ ਰਿਹਾ, ਤੇ ਸਰਕਾਰ ਕਿਉਂ ਨਹੀਂ ਕਦਮ ਇਦਾਂ ਦੇ ਚੱਕ ਰਹੀ ਇਹਨਾਂ ਵਾਸਤੇ?
ਸਰਕਾਰ ਦੇਖੋ ਜੀ, ਸਰਕਾਰ ਨੂੰ ਪਹਿਲੇ ਹੀ ਬੜੇ ਝਟਕੇ ਲੱਗ ਚੁੱਕੇ ਆ।
ਜੀ।
ਸਰਕਾਰ ਇਹ ਚਾਹੁੰਦੀ ਨਹੀਂ ਹੈ ਕਿ ਮੇਰੇ ਤੋਂ ਜਿਹੜੇ ਆ ਲੋਕੀ ਖਫਾ ਹੋ ਜਾਣ।
ਜੀ।
ਹਰ ਇੱਕ ਮਹਿਕਮੇ ਨੂੰ, ਹਰ ਇੱਕ ਬੰਦੇ ਨੂੰ ਪਤਾ ਕਿ ਨਸ਼ਾ ਕਿੱਥੇ ਵਿਕ ਰਿਹਾ। ਜਿੱਦਾਂ ਤੁਸੀਂ ਦੱਸਿਆ ਹੁਣੇ, ਹਰ ਗਲੀ ਮੁਹੱਲੇ ਦੇ ਵਿੱਚ ਪਤਾ। ਕ੍ਰਾਈਮ, ਆਮ ਆਦਮੀ ਪਾਰਟੀ ਦਾ ਗ੍ਰਾਫ ਦੇਖਿਆ ਜਾਵੇ, ਜਦੋਂ ਦੀ ਆਮ ਆਦਮੀ ਪਾਰਟੀ ਜਿੱਤੀ ਹੈ ਪੰਜਾਬ ਦੇ ਵਿੱਚ, ਭਗਵੰਤ ਮਾਨ ਨੇ ਸਹੁੰ ਖਾਧੀ ਹੈ ਨਾ, ਉਹ ਤੋਂ ਉਹਦਾ ਹੀ ਕ੍ਰਾਈਮ ਜਿਹੜਾ ਹੈ ਨਾ, ਉਹਦਾ ਗ੍ਰਾਫ ਜਿਹੜਾ ਨਾ ਉਹ 100% ਤੇ ਪਹੁੰਚ ਚੁੱਕਾ। ਹਰ ਜਗ੍ਹਾ ਲੜਾਈ ਝਗੜਾ, ਹਰ ਜਗ੍ਹਾ ਜਿਹੜਾ ਵਾ ਉਹ ਮਤਲਬ ਨਸ਼ਾ ਵਿਕ ਰਿਹਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਿੱਧੂ ਮੂਸੇ ਵਾਲਾ ਕਾਂਡ ਦੇਖੋ, ਕਿੱਡਾ ਵੱਡਾ ਇੱਕ ਕਾਂਡ ਪੰਜਾਬ ਦਾ ਹੋਇਆ, ਪੰਜਾਬ ਦਾ ਹੋਣਹਾਰ ਸਪੁੱਤਰ ਲੋਕਾਂ ਕੋਲੋਂ ਖੋਹ ਲਿਆ ਗਿਆ। ਉਹਦਾ ਵੀ ਕੋਈ ਹਜੇ ਤੱਕ ਪੁਸ਼ਟੀ ਨਹੀਂ ਕੋਈ ਉਹਦੀ ਕੋਈ ਕਰ ਚੁੱਕਾ ਕਿ ਉਹ ਇਨਸਾਫ ਮਿਲੂਗਾ ਜਾਂ ਨਹੀਂ ਮਿਲੂਗਾ।
ਜੀ।
ਪਰ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਉਹ ਕ੍ਰਾਈਮ ਦੇ ਮਾਮਲੇ ਵਿੱਚ, ਕ੍ਰਾਈਮ ਨੂੰ ਨੱਥ ਪਾਉਣ ਦੇ ਮਾਮਲੇ ਦੇ ਵਿੱਚ, ਨਸ਼ੇ ਨੂੰ ਪ੍ਰਮੋਟ ਕਰਨ ਦੇ ਵਿੱਚ ਜਾਂ ਨਸ਼ੇ ਦੇ ਉੱਤੇ ਨਾ ਨੱਥ ਪਾਉਣ ਦੇ ਉੱਤੇ ਜ਼ੀਰੋ ਹੈ।
ਅੰਕਿਤ ਜੀ, ਗੱਲ ਕਰੀਏ ਪੰਜਾਬ 'ਚ ਇਲੈਕਸ਼ਨ ਹੋ ਕੇ ਹਟਿਆ, 13-0 ਦਾ ਵੀ ਭਗਵੰਤ ਮਾਨ ਨੇ ਇੱਕ ਨਾਅਰਾ ਲਾਇਆ ਸੀ ਤੇ ਅਕਾਲੀ ਦਲ ਦਾ ਜਿਹੜਾ ਗ੍ਰਾਫ ਸਭ ਤੋਂ ਥੱਲੇ ਡਿੱਗ ਗਿਆ, ਸਿਰਫ ਪੰਜਾਬ ਦੇ ਵਿੱਚ ਇੱਕ ਸੀਟ ਆਈ ਆ। ਤੁਹਾਨੂੰ ਕੀ ਲੱਗਦਾ ਵਾ ਕਿ ਆਉਣ ਵਾਲਾ ਜਿਹੜਾ ਸਮਾਂ ਵਾ ਅਕਾਲੀ ਦਲ ਦਾ ਹੋਰ ਥੱਲੇ ਡਿੱਗੇਗਾ ਗ੍ਰਾਫ?
ਮੈਂ ਉਹੀ ਗੱਲ ਜਿੱਦਾਂ ਹੁਣੇ ਥੋੜੀ ਦੇਰ ਪਹਿਲਾਂ ਦਿਨੇਸ਼ ਜੀ ਗੱਲ ਕਰ ਰਹੇ ਸੀਗੇ ਕਿ ਬੀਬੀ ਜਗੀਰ ਕੌਰ ਅਲੱਗ ਹੋ ਗਈ। ਇਹ ਗੱਲ ਕਰੀਏ ਕਿ ਜਦੋਂ ਐਸਜੀਪੀਸੀ ਦੇ ਇਲੈਕਸ਼ਨ ਪਿੱਛੇ ਹੋਏ ਤੇ ਇਹਨਾਂ ਨੂੰ ਸੀਟ ਨਾ ਦਿੱਤੀ ਗਈ, ਇਹ ਉਦੋਂ ਅਲੱਗ ਹੋ ਗਏ।
ਬਿਲਕੁਲ।
ਠੀਕ ਹੈ ਜੀ, ਆਪਣਾ ਢੀਂਡਸਾ ਪਰਿਵਾਰ ਹੋ ਗਿਆ, ਢੀਂਡਸਾ ਪਰਿਵਾਰ ਇਹਨਾਂ ਤੋਂ ਅਲੱਗ ਹੋਇਆ, ਢੀਂਡਸਾ ਪਰਿਵਾਰ ਇਹਨਾਂ ਤੋਂ ਅਲੱਗ ਹੋਇਆ।
ਹੂੰ
ਢੀਂਡਸਾ ਪਰਿਵਾਰ ਨੂੰ ਅੱਜ ਜਦੋਂ ਹੁਣ 2024 ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਸਾਰਿਆਂ ਨੂੰ ਆਪਣੇ ਦੇ ਨਾਲ ਜੋੜਿਆ ਗਿਆ ਜਿੰਨੇ ਇਹਨਾਂ ਤੋਂ ਅਲੱਗ ਹੋਏ ਸੀਗੇ। ਤੇ ਆਪਾਂ ਜੇ ਦੋ ਵਾਰਡ ਦੀ ਗੱਲ ਕਰੀਏ, ਜਿਹੜੇ ਹੁਣ ਅਸਤੀਫਾ ਮੰਗ ਰਹੇ ਨੇ, ਇਹ ਉਹੀ ਲੋਕ ਨੇ ਜਿਨ੍ਹਾਂ ਨੇ 2024 ਦੇ ਵਿੱਚ ਇਹਨਾਂ ਦੇ ਕੋਲੋਂ ਜੋੜ ਕੀਤਾ ਸੀਗਾ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਨੂੰ ਆਪਣੇ ਨਾਲ ਜੋੜਿਆ ਸੀ। ਢੀਂਡਸਾ ਜਿਹੜੇ ਮੇਨ ਢੀਂਡਸਾ ਨੇ, ਉਹ ਢੀਂਡਸਾ ਪਰਿਵਾਰ ਹੈ ਉਹਨਾਂ ਦਾ, ਉਹਨਾਂ ਦਾ ਜਿਹੜਾ ਬੇਟਾ ਵਾ ਉਹ ਉਹਨਾਂ ਨੂੰ ਨਾਲ ਜੋੜਿਆ ਗਿਆ ਸੀ।
ਬਿਲਕੁਲ ਬਿਲਕੁਲ, ਢੀਂਡਸਾ ਪਰਿਵਾਰ ਕਾਫੀ ਇਮਾਨਦਾਰ ਪਰਿਵਾਰ ਹੈ।
ਪੂਰਾ ਮਤਲਬ ਅਕਾਲੀ ਦਲ ਇਕੱਠਾ ਹੋ ਗਿਆ ਸੀ ਤੇ ਲੱਗਦਾ ਸੀਗਾ ਕਿ ਆਪਣਾ ਕਿ ਇਹ ਲੋਕ ਸਭਾ ਦੇ ਵਿੱਚ ਅਸੀਂ ਵੀ ਸੋਚਦੇ ਸੀਗੇ ਜਦੋਂ ਇਹ ਸਰਵੇ ਕਰਦੇ ਸੀ, ਘੱਟੋ ਘੱਟ ਲੱਗਦਾ ਸੀ 2-3 ਸੀਟਾਂ, 4 ਸੀਟਾਂ, 5 ਸੀਟਾਂ ਕੱਢ ਕੇ ਲਿਆਉਣਗੇ,
ਬਿਲਕੁਲ
ਜੀ
ਕਿਉਂਕਿ ਅੱਗੇ 10 ਸੀਟਾਂ ਤੇ ਲੜਦੇ ਸੀ, ਐਤਕੀ 13 ਸੀਟਾਂ, 3 ਸੀਟਾਂ ਦਾ ਹੀ ਫਰਕ ਪਿਆ।
ਬਿਲਕੁਲ
ਪਰ ਸੀਗਾ ਕਿ ਇਹ ਕੱਢ ਕੇ ਲਿਆਉਣਗੇ, ਪਰ ਇਹਨਾਂ ਦੇ ਅੰਦਰ ਦਾ ਕਲੇਸ਼ ਸੀਗਾ ਕਿਉਂਕਿ ਢੀਂਡਸਾ ਪਰਿਵਾਰ ਨੂੰ ਇਹਨਾਂ ਨੇ ਟਿਕਟ ਦੇਣ ਦਾ ਜਿਹੜਾ ਵਾਅਦਾ ਕੀਤਾ ਸੀਗਾ ਕਿ ਮੈਂ ਖਡੂਰ ਸਾਹਿਬ ਤੋਂ ਸੀਟ ਤੁਹਾਨੂੰ ਲੜਾਵਾਂਗਾ ਉਹਨਾਂ ਦੇ ਬੇਟੇ ਨੂੰ, ਪਰ ਇਹਨਾਂ ਨੂੰ ਕੀ ਕਹਿੰਦੇ ਸੁਖਬੀਰ ਸਿੰਘ ਬਾਦਲ ਕਹਿੰਦੇ ਇਹਨਾਂ ਨੇ ਮੇਰੇ ਨਾਲ ਕੋਈ ਵਾਅਦਾ ਨਹੀਂ ਕੀਤਾ।
ਜੀ।
ਉਹ ਕਹਿੰਦੇ ਜੀ ਅਸੀਂ ਕਿਹਾ ਸੀ ਕਿ ਇਹਨਾਂ ਨੂੰ ਤੁਸੀਂ ਸਾਨੂੰ ਸੀਟ ਜਿਹੜੀ ਹੈ ਇੱਥੋਂ ਇਲੈਕਸ਼ਨ ਲੜਾਇਆ ਜਾਵੇ, ਪਰ ਇਹਨਾਂ ਨੂੰ ਨਹੀਂ ਲੜਾਇਆ। ਉਹ ਚੀਜ਼ ਦਾ ਵੀ ਆਪਾਂ ਸੋਚ ਸਕਦੇ ਕਿ ਇਹਨਾਂ ਨੂੰ ਜਿਹੜਾ ਫਰਕ ਪਿਆ, ਕਿਉਂਕਿ ਅੰਦਰ ਦਾ ਕਲੇਸ਼ ਹੈ ਨਾ, ਜਦੋਂ ਬਾਹਰ ਨਿਕਲਦਾ ਵਾ ਉਹ ਚੀਜ਼ ਦਾ ਕਾਫੀ ਫਰਕ ਪੈਂਦਾ, ਕਿਉਂਕਿ ਜਨਤਾ ਵੀ ਕਹਿੰਦੀ ਹੈ ਜੀ ਆਪਸ 'ਚ ਹੀ ਲੜੀ ਜਾਂਦੇ ਨੇ, ਜਨਤਾ ਦੇ ਕੀ ਕਰਨਗੇ।
ਬਿਲਕੁਲ ਬਿਲਕੁਲ। ਤੁਹਾਡੇ ਹਿਸਾਬ ਨਾਲ ਅਕਾਲੀ ਦਲ ਦੇ ਵਿੱਚ ਜਿਹੜੀ ਇਹ ਤਕਰਾਰ ਜਿਹੜੀ ਆ, ਦੋ ਗੁੱਟ ਬਣ ਰਹੇ, simranjeet singh mann ਤੁਹਾਡੇ ਹਿਸਾਬ ਨਾਲ ਇਹਦਾ ਫਾਇਦਾ ਲਿਜਾ ਸਕਦੇ ਨੇ?
ਜੀ। ਨਹੀਂ, ਮੈਨੂੰ ਨਹੀਂ ਲੱਗਦਾ ਜੀ simranjeet singh mann ਇਹਦਾ ਕੋਈ ਫਾਇਦਾ ਲਿਜਾ ਸਕਦੇ ਨੇ। ਜੇ ਉਹਨਾਂ ਦਾ ਫਾਇਦਾ ਹੁੰਦਾ ਤੇ ਉਹ ਇੰਨੀ ਬੁਰੀ ਹਾਰ ਨਾਲ ਸੰਗਰੂਰ ਦੇ ਵਿੱਚੋਂ ਨਾ ਹਾਰਦੇ। ਤੁਸੀਂ ਦੇਖੋ ਕਿ ਕਿੰਨੀ ਬੁਰੀ ਹਾਰ ਨਾਲ simranjeet singh mann ਜਿੰਨੇ ਰਿਕਾਰਡ ਨਾਲ ਜਿੱਤੇ ਸੀ ਨਾ, ਤੇ ਉਨੀ ਰਿਕਾਰਡ ਨਾਲ ਗ੍ਰਾਫ ਜਿਹੜਾ ਹੈ ਨੀਚੇ ਆਇਆ।
ਉਹਨੇ ਰਿਕਾਰਡ ਨਾਲ ਉਹਨਾਂ ਦਾ ਗ੍ਰਾਫ ਨੀਚੇ ਆਇਆ।
ਲੋਕ ਚਾਹੁੰਦੇ ਨੇ ਪੰਜਾਬ 'ਚ ਸ਼ਾਂਤੀ ਦਾ ਮਾਹੌਲ, ਠੀਕ ਹੈ। ਦੂਜੇ ਪਾਸੇ ਲੋਕ ਚਾਹੁੰਦੇ ਨੇ ਕਿ ਜਿਹੜਾ ਨਸ਼ੇ ਦਾ ਗ੍ਰਾਫ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਨਸ਼ੇ ਦਾ ਗ੍ਰਾਫ ਦਿਨੋਂ ਦਿਨ ਵਧੀ ਜਾ ਰਿਹਾ, ਜਿਹੜਾ ਕ੍ਰਾਈਮ ਵੱਧ ਰਿਹਾ, ਨਸ਼ੇ ਦਾ ਗ੍ਰਾਫ ਵੱਧ ਰਿਹਾ।
ਕ੍ਰਾਈਮ ਵੱਧ ਰਿਹਾ ਹੋਰ ਜ਼ਿਆਦਾ।
ਲੋਕ ਚਾਹੁੰਦੇ ਨੇ ਸਾਨੂੰ ਕੁਛ ਨਹੀਂ ਫ੍ਰੀ ਚਾਹੀਦਾ, ਸਾਡਾ ਜਿਹੜਾ ਉਹ ਚੀਜ਼ ਹੈ ਉਹ ਘਟਣੀ ਚਾਹੀਦੀ ਹੈ, ਨਸ਼ਾ ਜਿਹੜਾ ਘਟਣਾ ਚਾਹੀਦਾ। ਗੱਲ ਕਰੀਏ ਅੱਜ ਦੇ ਡੇਟ 'ਚ ਆਪਾਂ ਰੋਜ਼ ਦੇਖਦੇ ਪਏ ਹਾਂ ਕਿ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਜਵਾਨ ਲੜਕਾ ਮਰਦਾ ਪਿਆ।
ਹੂੰ
ਆਪਾਂ ਇੱਕ ਜਲੰਧਰ ਦੀ ਗੱਲ ਕਰੀਏ, ਮੇਰੇ ਹਿਸਾਬ ਨਾਲ ਜਲੰਧਰ ਦੇ ਵਿੱਚ ਇਹ ਇੱਕ ਮਹੀਨੇ ਤੋਂ ਗ੍ਰਾਫ ਦੀ ਗੱਲ ਕਰੀਏ, 2 ਮਹੀਨੇ ਦੇ ਅੰਦਰ ਅੰਦਰ ਮੈਂ ਆਪਣੇ ਇਸ ਏਰੀਆ, ਜਲੰਧਰ ਦੇ ਏਰੀਆ ਦੇ ਵਿੱਚ ਘੱਟੋ ਘੱਟ ਨਹੀਂ 4 ਤੋਂ 5 ਮੌਤਾਂ ਦੇਖੀਆਂ ਓਵਰਡੋਜ਼ ਦੇ ਨਾਲ। ਓਵਰਡੋਜ਼ ਹੋਣ ਕਰਕੇ ਮਰ ਰਿਹਾ ਕੋਈ ਵੀ। ਭਾਵੇਂ ਇਹ ਕਹਿੰਦੇ ਜੀ ਅਕਾਲੀ ਦਲ ਨੇ ਲਗਾਇਆ, ਚਲੋ ਅਕਾਲੀ ਦਲ ਨੇ ਲਗਾਇਆ, ਤੁਹਾਨੂੰ ਤੇ ਪਤਾ ਨਾ ਸਪਲਾਈ ਕੌਣ ਕਰ ਰਿਹਾ,
ਜੀ।
ਹੂੰ
ਉਹਨੂੰ ਕਿਉਂ ਨਹੀਂ ਨੱਥ ਪਾਈ ਜਾ ਰਹੀ? ਭਾਵੇਂ ਵੱਡਾ ਲੀਡਰ ਅਕਾਲੀ ਦਲ ਦਾ, ਭਾਵੇਂ ਜਿਹਦਾ ਮਰਜ਼ੀ ਹੈ, ਕਿਉਂ ਨਹੀਂ ਸਰਕਾਰ ਉਹਦੇ ਤੇ ਜਿਹੜੀ ਹੈ ਨੱਥ ਪਾ ਰਹੀ? ਇਹ ਵੱਡੇ ਸਵਾਲ ਨੇ। ਤੇ ਆਪਾਂ ਜਿੱਦਾਂ ਹੁਣ ਸੰਨੀ ਜੀ ਤੁਸੀਂ ਸਵਾਲ ਪੁੱਛਿਆ ਕਿ ਇਹ ਅਕਾਲੀ ਦਲ ਜਿਹੜੀ ਹੈ ਇਹਨਾਂ ਦਾ ਗ੍ਰਾਫ ਜਿਹੜਾ ਡਿੱਗਿਆ, ਗ੍ਰਾਫ ਦੇਖੋ ਜੀ, ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਜਿਹੜੀ ਇਹਨਾਂ ਦੀ ਤਕਰਾਰ ਜਿੰਨੀ ਦੇਰ ਤੱਕ ਖਤਮ ਨਹੀਂ ਹੋਏਗੀ ਨਾ, ਸੋਲਵ ਨਹੀਂ ਹੋਏਗਾ, ਇਹਨਾਂ ਦਾ ਗ੍ਰਾਫ ਜ਼ੀਰੋ ਦਾ ਜ਼ੀਰੋ ਹੀ ਰਹਿਣਾ। ਉਹ ਉਦੋਂ ਤੱਕ ਨਹੀਂ ਵੱਧ ਸਕਦਾ ਜਿੰਨੀ ਦੇਰ ਤੱਕ ਇਹ ਆਪਸ ਦੇ ਵਿੱਚ ਇਕੱਠੇ ਨਹੀਂ ਹੋਣਗੇ।
ਅੱਜ ਚਰਚਾ ਕੀਤੀ ਅਕਾਲੀ ਦਲ ਨੂੰ ਲੈ ਕੇ ਕਿ ਅਕਾਲੀ ਦਲ ਦਾ ਗ੍ਰਾਫ ਜਿਹੜਾ ਥੱਲੇ ਕਿਉਂ ਡਿੱਗਦਾ ਜਾ ਰਿਹਾ ਵਾ, ਕਿਉਂ ਅਸਤੀਫਾ ਮੰਗਿਆ ਗਿਆ, ਕਿਉਂ ਉਹਨਾਂ ਦੇ ਦੋ ਧੜੇ ਜਿਹੜੇ ਬਣ ਗਏ।
ਹੋਰ ਵੀ ਮੁੱਦੇ ਤੇ ਚਰਚਾਵਾਂ ਕਰਾਂਗੇ ਤੇ ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ? ਤੁਹਾਡਾ ਬਹੁਤ ਬਹੁਤ ਧੰਨਵਾਦ।